ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਇੱਕਦਮ ਰਸੀਲੀ, ਦਾਣੇਦਾਰ, ਮੂੰਹ ਦੇ ਵਿੱਚ ਘੁਲ ਜਾਣ ਵਰਗੀ ਕਲਾਕੰਦ ਬਰਫੀ, ਜੋ ਅਸੀਂ ਬਿਨਾਂ ਮਿਲਕ ਪਾਊਡਰ ਤੇ ਬਿਨਾਂ ਕੰਡੈਂਸ ਮਿਲਕ, ਸਿਰਫ ਦੋ ਚੀਜ਼ਾਂ ਦੇ ਨਾਲ ਹੀ ਬਣਾ ਕੇ ਇੱਕਦਮ ਰਸੀਲੀ ਬਰਫੀ ਤੇ ਬਹੁਤ ਹੀ ਸ਼ਾਨਦਾਰ ਬਰਫੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕਦਮ ਇਹਦੇ ਸੌਫਟਨੈਸ ਜਿਹੜੀ ਉਹ ਚੈੱਕ ਕਰ ਸਕਦੇ ਹੋ। ਜੇ ਚੈਨਲ ਤੇ ਨਿਊ ਤਾਂ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲੋਂ thanks. ਚਲੋ ਫਿਰ ਬਰਫੀ ਬਣਾਉਣਾ ਸਟਾਰਟ ਕਰਦੇ ਹਾਂ। ਕੜਾਈ ਜਾਂ ਪੈਨ ਦੇ ਵਿੱਚ ਤਿੰਨ ਕੱਪ ਅਸੀਂ ਲੈ ਲਏ ਦੁੱਧ ਦੇ। ਦੁੱਧ ਜਿਹੜਾ ਮੈਂ ਫੁੱਲ ਫੈਟ ਯੂਜ਼ ਕੀਤਾ ਹੈ। ਜਦੋਂ ਦੁੱਧ ਥੋੜਾ ਜਿਹਾ ਕੋਸਾ ਜਾਂ ਗੁਨਗੁਨਾ ਜਿਹਾ ਹੋ ਜਾਵੇ, ਦੋ ਤਿੰਨ ਚਮਚ ਕੌਲੀ ਦੇ ਵਿੱਚ ਪਾ ਕੇ ਤੇ ਕੇਸਰ ਦੇ ਧਾਗੇ ਐਡ ਕਰ ਦਵਾਂਗੇ। ਇਸ ਨੂੰ ਸਾਈਡ ਤੇ ਰੱਖ ਦਵਾਂਗੇ ਤਾਂ ਜੋ ਕਲਰ ਇਹਦੇ ਵਿੱਚ ਬਹੁਤ ਹੀ ਵਧੀਆ ਦੁੱਧ ਵਿੱਚ ਆ ਜਾਵੇ। ਤੇ ਹੁਣ ਇਸ ਦੁੱਧ ਦੇ ਵਿੱਚ ਜਿਹੜਾ ਉਬਾਲਾ ਬਹੁਤ ਹੀ ਵਧੀਆ ਆ ਚੁੱਕਾ, ਉਸ ਤੋਂ ਬਾਅਦ ਮੈਂ ਗੈਸ ਨੂੰ ਸਿਮ ਕਰ ਦਵਾਂਗੀ ਤੇ ਦੁੱਧ ਮੱਠੇ ਮੱਠੇ ਗੈਸ ਉੱਤੇ ਆਪਣੇ ਆਪ ਹੀ ਜਿਹੜਾ ਏ ਸੰਘਣਾ ਹੁੰਦਾ ਜਾਏਗਾ। ਉਸ ਤੋਂ ਬਾਅਦ ਅਸੀਂ ਇੱਕ ਮੋਲਡ ਤਿਆਰ ਕਰ ਲੈਣੇ। ਤੁਸੀਂ ਕੋਈ ਵੀ ਬਰਤਨ ਲੈ ਲਓ ਜਾਂ ਥਾਲੀ ਲੈ ਸਕਦੇ ਹੋ, ਜਾਂ ਤੁਹਾਡੇ ਕੋਲ ਮੋਲਡ ਹੈ ਅਵੇਲੇਬਲ ਤਾਂ ਉਹ ਤੁਸੀਂ ਲੈ ਸਕਦੇ ਹੋ। ਹੁਣ ਮੈਂ ਦੋਨਾਂ ਸਾਈਡ ਤੋਂ ਅੱਛੇ ਤਰੀਕੇ ਨਾਲ ਗਰੀਸ ਕਰ ਲਿਆ ਹੈ ਤੇ ਇਸ ਨੂੰ ਆਪਾਂ ਸਾਈਡ ਤੇ ਰੱਖ ਦਵਾਂਗੇ। ਉਸ ਤੋਂ ਬਾਅਦ ਅਸੀਂ ਲਿਆ ਹੈ ਦੋ ਸੌ ਪੰਜਾਹ ਗ੍ਰਾਮ ਪਨੀਰ, ਇਸ ਨੂੰ ਆਪਾਂ ਗ੍ਰੇਟ ਕਰ ਲਿਆ ਹੈ, ਜਾਂ ਤੁਸੀਂ ਇਹਨੂੰ ਮੈਸ਼ ਵੀ ਕਰ ਸਕਦੇ ਹੋ। ਤੇ ਹੁਣ ਤੁਸੀਂ ਦੇਖੋ ਦੁੱਧ ਜਿਹੜਾ ਬਹੁਤ ਹੀ ਵਧੀਆ ਸਾਡਾ ਸੰਘਣਾ ਹੋ ਗਿਆ ਹੈ ਤੇ ਮੋਲਡ ਦੇ ਵਿੱਚ ਥੋੜੇ ਜਿਹੇ ਮੈਂ ਡੈਕੋਰੇਟ ਲਈ ਡਰਾਈ ਫਰੂਟਸ ਐਡ ਕੀਤੇ ਨੇ, ਕੁਝ ਕੇਸਰ ਦੇ ਧਾਗੇ ਐਡ ਕੀਤੇ ਨੇ। ਉਸ ਤੋਂ ਬਾਅਦ ਜੋ ਪਨੀਰ ਗ੍ਰੇਟ ਕੀਤਾ ਹੋਇਆ ਸੀ ਨਾ, ਦੁੱਧ ਦੇ ਵਿੱਚ ਅਸੀਂ ਐਡ ਕਰ ਦਾਂਗੇ। ਦੁੱਧ ਤੁਸੀਂ ਦੇਖੋ ਇਹਦੀ ਕੰਸਿਸਟੈਂਸੀ ਜਿਹੜੀ ਹੈ ਨਾ, ਪਨੀਰ ਐਡ ਕਰਦਿਆਂ ਹੀ ਕਿੰਨੀ ਕੁ ਵਧੀਆ ਹੋ ਗਿਆ। ਇੱਕ ਹੋਰ ਟਿਪਸ ਇੱਥੇ ਮੈਂ ਤੁਹਾਨੂੰ ਦੇਣਾ ਚਾਹੂੰਗੀ, ਜਦੋਂ ਵੀ ਤੁਸੀਂ ਪਨੀਰ ਦੁੱਧ ਦੇ ਵਿੱਚ ਐਡ ਕਰੋ ਤੇ ਮਤਲਬ ਫਟਾਫਟ ਮਿਕਸ ਕਰਨਾ ਹੈ ਤਾਂ ਜੋ ਜਿਹੜਾ ਦੁੱਧ ਹੈ ਉਹ ਬਿਲਕੁਲ ਵੀ ਫਟੇ ਨਾ। ਉਸ ਤੋਂ ਬਾਅਦ ਜੋ ਦੁੱਧ ਦੇ ਵਿੱਚ ਕੇਸਰ ਭਿਓ ਕੇ ਰੱਖਿਆ ਸੀ ਉਹ ਵੀ ਅਸੀਂ ਐਡ ਕਰ ਦਾਂਗੇ ਤੇ ਕਲਰ ਤੁਸੀਂ ਉਹਦੇ ਨਾਲ ਐਡ ਕਰਨ ਦੇ ਨਾਲ ਦੇਖੋ ਤੁਸੀਂ ਕਲਰ ਕਿੰਨਾ ਪਿਆਰਾ ਆ ਗਿਆ ਹੈ। ਉਸ ਤੋਂ ਬਾਅਦ ਅਸੀਂ ਲਵਾਂਗੇ ਅੱਧਾ ਕੱਪ ਚੀਨੀ, ਮਿਕਸ ਕਰ ਲਵਾਂਗੇ ਤੇ ਜਦੋਂ ਚੀਨੀ ਅਸੀਂ ਐਡ ਕਰਦੇ ਨਾ, ਚੀਨੀ ਦਾ ਆਪਣਾ ਪਾਣੀ ਜਿਹੜਾ ਉਹ ਛੱਡਣਾ ਸ਼ੁਰੂ ਕਰ ਦਿੰਦੀ ਹੈ। ਚੀਨੀ ਪਾਉਣ ਤੋਂ ਬਾਅਦ ਅਸੀਂ ਦੋ ਤੋਂ ਤਿੰਨ ਮਿੰਟ ਮਤਲਬ ਹਾਈ ਟੂ ਮੀਡੀਅਮ ਫਲੇਮ ਤੇ ਚੰਗੀ ਤਰੀਕੇ ਨਾਲ ਭੁੰਨਣਾ ਹੈ, ਜਿੰਨਾ ਚਿਰ ਤੱਕ ਇਹ ਸੰਘਣਾ ਨਹੀਂ ਹੋ ਜਾਂਦਾ। ਸੰਘਣਾ ਮੀਨਿੰਗ ਕਿ ਥਿੱਕ ਨਹੀਂ ਹੋ ਜਾਂਦਾ ਥੋੜਾ ਜਿਹਾ। ਤੇ ਇਹਦੀ ਕੰਸਿਸਟੈਂਸੀ ਜਿਹੜੀ ਚੈੱਕ ਕਰੋ ਤੁਸੀਂ, ਇੰਨੀ ਕੁ ਵਧੀਆ ਲਾਜਵਾਬ ਦਾਣੇਦਾਰ ਰਸੀਲੀ ਬਣ ਕੇ ਤਿਆਰ ਹੋਈ ਆ। ਮੈਂ ਇੱਥੇ ਗੈਸ ਦਾ ਫਲੇਮ ਆਫ ਕਰ ਦਿੱਤਾ ਏ ਤੇ ਇਸ ਨੂੰ ਆਪਾਂ ਥੋੜਾ ਜਿਹਾ ਠੰਡਾ ਕਰਕੇ ਤੇ ਮੋਲਡ ਜਿਹੜਾ ਰੈਡੀ ਕਰਕੇ ਰੱਖਿਆ ਸੀ ਉਹਦੇ ਵਿੱਚ ਐਡ ਕਰ ਦਵਾਂਗੇ। ਜੇ ਵੀਡੀਓ ਵਧੀਆ ਲੱਗ ਰਹੀ ਤੇ ਨਾਲ ਦੇ ਨਾਲ ਹੀ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਓ। ਤੇ ਮੋਲਡ ਦੇ ਵਿੱਚ ਅਸੀਂ ਐਡ ਕਰਨ ਤੋਂ ਬਾਅਦ ਇਸ ਨੂੰ ਟੈਪ ਟੈਪ ਕਰ ਦਵਾਂਗੇ ਇੱਕ ਦੋ ਮਿੰਟ ਕਿ ਜਾਂ ਬਰਫੀ ਜਿਹੜੀ ਆ ਬਹੁਤ ਹੀ ਵਧੀਆ ਸੈੱਟ ਹੋ ਜਾਵੇ।
ਰੂਮ ਟੈਂਪਰੇਚਰ ਉੱਤੇ ਮੈਂ ਇਸ ਨੂੰ ਦੋ ਘੰਟੇ ਠੰਡਾ ਕਰ ਲਿਆ ਸੀ। ਤੁਸੀਂ ਚਾਹੋ ਤਾਂ ਫ੍ਰਿਜ ਦੇ ਵਿੱਚ ਵੀ ਇਸ ਨੂੰ ਠੰਡਾ ਕਰ ਸਕਦੇ ਹੋ। ਤੁਸੀਂ ਦੇਖੋ, ਦੋ ਘੰਟੇ ਪ੍ਰੋਪਰ ਹੋ ਚੁੱਕੇ ਨੇ ਤੇ ਦੋ ਘੰਟਿਆਂ ਬਾਅਦ ਤੁਸੀਂ ਇਹਦੀ ਕੰਸਿਸਟੈਂਸੀ ਜਿਹੜੀ ਹੈ ਨਾ, ਆਏ ਹਾਏ, ਲਾਜਵਾਬ ਬਣ ਕੇ ਤਿਆਰ ਹੋਈ ਆ। ਤੁਸੀਂ ਖਾਓਗੇ ਨਾ ਤਾਂ ਤੁਸੀਂ ਬਾਰ-ਬਾਰ ਖਾਂਦੇ ਹੀ ਰਹਿ ਜਾਓਗੇ। ਹੁਣ ਇਸ ਕਲਾਕੰਦ ਨੂੰ ਅਸੀਂ ਪੀਸਿਸ ਦੇ ਵਿੱਚ ਕੱਟ ਕਰ ਲਾਂਗੇ ਤੇ ਕੱਟ ਕਰਨ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਕਿੰਨੀ ਕੁ ਜ਼ਿਆਦਾ ਸੌਫਟ ਇਹਦੀ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਇੱਕਦਮ ਰਸੀਲੀ। ਮਾਤਰ ਅਸੀਂ ਦੋ ਚੀਜ਼ਾਂ ਤੋਂ ਬਣਾ ਕੇ ਬਰਫੀ ਨੂੰ ਤਿਆਰ ਕੀਤਾ ਹੈ। ਇਸ ਬਰਫੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਘਰ ਦੇ ਵਿੱਚ ਤੇ ਕਮੈਂਟ ਬਾਕਸ 'ਚ ਇਹਦਾ ਰਿਵਿਊ ਜ਼ਰੂਰ ਦਿਓ ਬਣਾ ਕੇ। ਤੇ ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ ਤੇ ਨਾਲ ਦੇ ਨਾਲ ਹੀ ਲਾਈਕ ਜ਼ਰੂਰ ਕਰ ਦਿਓ।